ਪਿਛਲੇ ਦਿਨੀ ਇੱਕ ਵਿਵਾਦ ਹੋਇਆ ਇੱਕ ਵੀਡੀਓ ਬਹੁਤ ਵਾਇਰਲ ਹੋਈ 샤ਜੀ ਦੀ ਤੇ ਸ਼ੀਲੂ ਦੀ ਕਮਾਲਪੁਰ ਦੇ ਕਬੱਡੀ ਕੱਪ ਦੀ ਦੇਖੋ ਕਬੱਡੀ ਐ 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਬੰਦਿਆਂ ਨੂੰ ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ ਪਰ 샤ਜੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ ਕਹਿੰਦਾ ਭਾਈ ਮੇਥੋਂ ਗਲਤੀ ਹੋ ਗਈ ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ ਪਰ ਇਹ ਬੰਦੇ ਨੇ ਰਿਨਾਈਜ਼ ਕੀਤਾ ਇਹਨੂੰ ਬੜਾ ਅਫਸੋਸ ਆ ਇਹਨੇ ਗਰਾਊਂਡ ਦੇ ਵਿੱਚ ਵੀ ਮਾਫੀ ਮੰਗ ਲਈ ਸੀ ਤੇ ਮੈਂ ਸਾਰੇ ਸਤਕਾਰਤ ਵੀਰਾਂ ਨੂੰ ਬੇਨਤੀ ਕਰਦਾ ਵੀ ਕਬੱਡੀ ਦੀ ਗੱਲ ਆ ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰਦੇ ਕਰੋ ਕਈ ਵਾਰੀ ਕੀ ਹੁੰਦਾ ਆਪਾਂ ਪੇਜਾਂ ਤੇ ਪਾ ਦਿੰਦੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ ਇੱਕ ਵੀਰ ਤਾਂ ਮੈਂ ਦੇਖਿਆ ਉਹਦੀ ਵੀਡੀਓ ਦੇਖੀ ਇਹਨਾਂ ਦਾ ਆ ਕੇ ਬਾਈਕਾਟ ਹੀ ਕਰਨਾ ਚਾਹੀਦਾ ਕਿਉਂ ਜੀ ਕਬੱਡੀ ਦੇ ਵਿੱਚ ਉਹ ਨਹੀਂ ਚਪੇੜਾ ਵੱਜਦੀਆਂ ਦੇਖੋ ਦੋਨਾਂ ਨੇ ਪਿਆਰ ਸਰਕਾਰਾਂ ਯਾਰ ਹਰ ਰੋਜ਼ ਖੇਡਦੇ ਆ ਹੋ ਜਾਂਦਾ ਹੈ ਗਰਾਊਂਡ ਦੇ ਵਿੱਚ ਹੀ ਨਿਭਣੀਆਂ ਸੀਗਾ ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ ਆਪਾਂ ਸਾਰੇ ਰਲ ਮਿਲ ਕੇ ਰਹਿਣਾ ਸ਼ਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ਿਲੂ ਵੀ ਸਾਡਾ ਭਰਾ ਹੈ ਇਹਨਾਂ ਗੱਲਾਂ ਨੂੰ ਨਵੇੜੀਏ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸਤਿਕਾਰ ਬਹੁਤ ਬਹੁਤ ਧੰਨਵਾਦ ਸ਼ਾਜੀ ਕੋਈ ਗੱਲ ਨਹੀਂ ਦਿਲ 'ਚ ਨਹੀਂ ਰੱਖਣੀ ਸਾਰੇ ਆਪਾਂ ਭਰਾ ਹੈ ਸ਼ਿਲੂ ਵੀ ਆਪਣਾ ਵੀਰ ਹੈ ਤੂੰ ਵੀ ਆਪਣਾ ਭਰਾ ਹੈ ਆਪਾਂ ਕਬੱਡੀ ਕਰਦੇ